ਬੀਤੀ ਦੇਰ ਰਾਤ ਬਟਾਲਾ ਦੇ ਸਿਨੇਮਾ ਰੋਡ ਤੇ ਮੌਜੂਦ ਕੁਮਾਰ ਬੁੱਕ ਸਟੋਰ ਤੇ ਚੋਰੀ ਕਰਦੇ ਦੋ ਲੋਕਾਂ ਨੇ ਚੋਰਾਂ ਨੂੰ ਕੀਤਾ ਕਾਬੂ। ਦੋ ਚੋਰ ਫਰਾਰ ਹੋਣ ਵਿੱਚ ਹੋਏ ਕਾਮਯਾਬ। ਕਾਬੂ ਕੀਤੇ ਚੋਰਾਂ ਦੀ ਮੌਕੇ ਦੀ ਵੀਡੀਓ ਵੀ ਆਈ ਸਾਹਮਣੇ। ਪੀੜਤ ਦੁਕਾਨਦਾਰ ਅਤੇ ਲੋਕਾਂ ਦਾ ਕਹਿਣਾ ਸੀ ਕਿ ਚੋਰਾਂ ਵੱਲੋਂ ਦੇਰ ਰਾਤ ਦਰਵਾਜ਼ਾ ਤੋੜ ਕੇ ਕੁਮਾਰ ਬੁੱਕ ਸਟੋਰ 'ਚ ਚੋਰੀ ਕੀਤੀ ਜਾ ਰਹੀ ਸੀ।
ਮੇਰੇ ਘਰ
ਇਹ ਪੁਲਿਸ ਥੱਲੇ ਲੱਗੀ ਰਹੀ ਆ ਓਏ, ਪੁਲਿਸ ਥੱਲੇ ਲੱਗੀ ਰਹੀ ਆ ਓਏ।
ਤੇ ਚੋਰੀ ਹੋਈ ਭਾਜੀ ਰਾਤੀ 2 ਵਜੇ। ਚੋਰ ਪੈ ਗਏ ਅੰਦਰ, ਤੇ ਤਾਲੇ ਤੋੜੇ ਟੂਟੇ, ਤਾਲੇ ਝਸਰੀਆ ਤੋੜੀ, ਥੱਲੇ ਵੜਨ ਦੀ ਕੋਸ਼ਿਸ਼ ਕੀਤੀ ਜੇ। ਅੱਗੇ ਵੀ ਇਦਾਂ ਕੁੱਤੇ ਏਸੀ ਦੀ ਪਾਈਪਾਂ ਕੱਟ ਕੇ ਲੈ ਗਏ ਸੀ ਤੇ ਇਸ ਮੈਂ ਕੀ ਹੈਗੇ ਨਸ਼ੇੜੀ ਹੈਗੇ, ਇਹਨੂੰ ਪੁਲਿਸ ਨੂੰ ਸੱਦੋ, ਫਿਰ ਉਹ ਛੱਡ ਦਿੰਦੇ, ਇਦਾਂ ਕਰਦੇ ਕੋਈ ਯਾਰ। ਕੁਮਾਰ ਬਕੌਲ ਸਿਨੇਮਾ ਰੋਡ ਹੈਗੀ ਹੈ, ਕਿਤਾਬਾਂ ਦੀ ਦੁਕਾਨ 'ਤੇ।
ਬੰਦੇ ਫੜ ਲਏ?
ਬੰਦੇ ਫੜ ਲਏ, ਥਾਣੇ ਬੰਦ ਹੈਗੇ।
ਕਿੰਨੇ ਨੇ ਜੀ?
ਦੋ ਤਿੰਨ ਜਣੇ ਹੈਗੇ ਸੀ, ਦੋ ਬੰਦੇ ਫੜੇ ਗਏ।
ਕਿੱਧਰੋਂ ਦੀ ਆਏ ਸੀ?
ਬਸ ਆ ਪਾਸੇ ਨਵਾਂ ਗੁਆਂਢੀਆਂ ਪਾਸੇ ਆਂਦੇ ਜੇ, ਕੰਧ ਨਾਲ ਨੀਵੀਂ ਕਿੱਥੋਂ ਚੜ੍ਹ ਆਂਦੇ।
ਉਹਨੇ ਪਿੱਛੋਂ ਤਾਲਾ ਤੋੜ ਗਿਆ ਜੀ।
ਤੇ ਉਹ ਕਹਿੰਦੇ ਆ ਸੀਸੀਟੀਵੀ ਵੀਡੀਓ ਵੀ ਹੈਗੀ ਤੁਹਾਡੇ?
ਸੀਸੀਟੀਵੀ ਹੈਗੀ, ਜਦੋਂ ਤਾਲਾ ਟੁੱਟ ਗਏ।
ਕੋਈ ਲੈ ਕੇ ਕੁਛ ਲੈ ਕੇ ਗਏ ਕਿ
ਕੈਮ ਨਹੀਂ, ਤੇ ਲੈ ਕੇ ਕੁਝ ਨਹੀਂ ਗਏ। ਹਲੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਹਲੇ ਕੁਝ ਲੈ ਨਹੀਂ ਗਏ।
ਸਮਾਨ ਇਕੱਠਾ ਕੀਤਾ, ਬਾਅਦ ਤੋੜ ਤਾੜ ਕੇ। ਰਾਤੀ ਜਿਹੜੀ ਘਟਨਾ ਹੋਈ ਆ, ਇਧਰੋਂ ਦਰਵਾਜ਼ਾ ਤੋੜ ਕੇ, ਬੋਬੀ ਦੇ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਆਏ ਆ, ਇੰਟਰ ਹੋਏ ਆ। ਆਹ ਤਾਰਾਂ ਵੱਢੀਆਂ ਵੇਖੋ ਸਾਰੀਆਂ ਪਈਆਂ। ਇਸ ਆਹ ਤਾਰ ਦੂਜੀ ਪਈ ਏਸੀ ਦੀ ਤਾਰ ਇਹ ਪਈਆਂ ਵਾ। ਉਹ ਜਦੋਂ ਖੜਾ ਗਿਆ ਤੇ ਸਾਨੂੰ ਫੋਨ ਆ ਗਿਆ ਤੇ ਬਾਅਦ 'ਚ ਦੋ ਚੋਰ ਫੜੇ ਗਏ।
ਸਰ, ਟੋਟਲ ਕਿੰਨੇ ਕੁ ਘਰਾਂ 'ਚ ਦੁਕਾਨਾਂ 'ਚ ਚੋਰੀ ਹੋਣ ਲੱਗੇ?
ਘੱਟੋ ਘੱਟ 7-8 ਥਾਂ ਤੋਂ ਚੋਰੀ ਹੋ ਗਈ ਹੈ, ਸੱਤ ਇੱਥੇ ਲਾਗੇ ਲਾਗੇ ਹੀ। ਕਿ ਟੂਟੀਆਂ ਲਾਥੀਆਂ ਕਿਸੇ ਦੇ, ਕੋਈ ਆਹ ਦੂਜੇ ਬੰਨੇ ਆ, ਉਹ ਗਲੀ ਗਲੀ ਕੋਈ ਵੱਜਦੀ ਆ, ਉੱਥੇ LED ਵੀ ਆਪਣਾ ਗੀਜ਼ਰ ਵਗੈਰਾ ਲਾ ਕੇ ਲੱਗੇ।
ਬੰਦੇ ਫੜੇ ਗਏ?
ਉਹ ਮੈਂ ਥਾਣੇ ਫੋਨ ਕੀਤਾ, ਕਹਿੰਦੇ ਦੋ ਬੰਦੇ ਫੜ ਕੇ ਜੇਲ੍ਹ ਭੇਜਤੇ ਆ ਤੇ ਦੋ ਬੰਦੇ ਫੜਨ ਵਾਲੇ ਆ।
ਜਿਹੜੇ ਰਾਤੀ ਜਿਹੜੇ ਰਾਤੀ ਫੜੇ?
ਉਸ ਮੁਕੱਦਮੇ 'ਚ। ਨਹੀਂ, ਰਾਤੀ ਵਾਲੇ ਨੀ, ਰਾਤੀ ਥਾਣੇ ਲੈ ਗਏ ਰਾਤ ਦੇ।
ਰਾਤੀ ਫੜੇ ਗਏ?
ਹਾਂਜੀ, ਰਾਤੀ ਫੜੇ ਦੋ ਬੰਦੇ ਤੇ ਉਹ ਥਾਣੇ ਵਾਲੇ ਲੈ ਗਏ।